ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਗੱਭਣ ਆ ਤੇ ਦੋ ਸੂਈਆਂ ਸਵਾਈਆਂ ਵਾ। ਬਾਕੀ ਕਾਫੀ ਦਿਨਾਂ ਤੋਂ ਆਪਣੀਆਂ ਜਿਹੜੀਆਂ ਵੀਡੀਓ ਠੀਕ ਤਰ੍ਹਾਂ ਨਹੀਂ ਆਉਂਦੀਆਂ। ਕੱਲ ਤੋਂ ਜਿਹੜੀਆਂ ਆਪਣੀਆਂ ਪ੍ਰੋਪਰ ਵੀਡੀਓ ਪਹਿਲਾਂ ਵਾਂਗੂ ਜਿਹੜੀਆਂ ਆਇਆ ਕਰੂਗੀਆਂ ਫਿਰ ਤੋਂ। ਗੱਲਬਾਤ ਹੁਣ ਆਪਾਂ ਕਵਲਜੀਤ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਾਰੇ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਐਨ ਕਿਰਪਾ ਮਹਾਰਾਜ ਦੀ, ਗੁਰੂ ਤੇਗ ਬਹਾਦਰ ਸਾਹਿਬ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ, ਕਿਰਪਾ ਮਹਾਰਾਜ ਦੀ।
ਅੱਜ ਤੇ ਸਾਨੂੰ ਪੈਲਸ 'ਚ ਚੁੱਕ ਲਿਆਂਦਾ ਜੀ।
ਅੱਜ ਫਿਰ ਮੈਂ ਕਿਹਾ ਚੱਲ ਤੈਨੂੰ ਹੈਗੇ ਨਾਲੇ ਲਾਗੇ ਆਏ ਜੇ, ਨਾਲੇ ਤੁਹਾਡੇ ਦਰਸ਼ਨ।
ਅੱਜ ਤੇ ਬਿਲਕੁਲ ਤੁਹਾਡੇ ਬਿਲਕੁਲ ਲਾਗੇ ਹੀ ਆਏ ਅੱਜ ਤੇ।
ਹਾਂਜੀ, ਅੱਜ ਮੈਂ ਕਿਹਾ ਚਲੋ ਗੁਆਂਢ ਹੀ ਆਏ ਆ ਤੇ ਭਾਜੀ ਉਹਨਾਂ ਦਾ ਮਾਰਦਾ ਤਰਲਾ ਵੀ ਬਣਾ ਜਾਓ। ਤੇ ਚਲੋ ਤੁਸੀਂ ਵੀ ਸਾਡੀ ਅਰਜ਼ ਸੁਣ ਲਈ ਆ।
ਠੀਕ ਠੀਕ। ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
73476 ਤੇ 47937।
ਠੀਕ ਹੈ।
ਹਾਂ।
ਬਾਕੀ ਜੇ ਅੱਜ ਨਾ ਆਉਂਦੇ ਤਾਂ ਫਿਰ 2-3 ਦਿਨ ਫੇਰ ਨਹੀਂ ਇੱਧਰ ਨੂੰ ਆਇਆ ਜਾਣਾ, ਤੇ ਫਿਰ ਤੁਹਾਡੇ ਲਈ ਟਾਈਮ ਕੱਢਣਾ ਹੀ ਪੈਣਾ ਸੀ ਅੱਜ ਜ਼ਰੂਰੀ।
ਅੱਛਾ ਜੀ, ਠੀਕ ਹੈ।
ਠੀਕ, ਪਹਿਲਾਂ ਗੱਭਣ ਹੀ ਵਿਖਾ ਦਈਏ ਫਿਰ।
ਹਾਂਜੀ, ਗੱਭਣੀ ਵਿਖਾ ਦਿੰਦੇ।
ਠੀਕ ਹੈ। ਕਿੰਨਵਾਂ ਸੂਆ ਸੂਣਾ ਜੀ ਨੇ?
ਸੂਆ ਜੀ ਭਾਜੀ ਦੂਜਾ।
ਅੱਛਾ।
ਪਹਿਲਾਂ ਨੇ ਦੁੱਧ ਕੱਢਿਆ 17 ਲੀਟਰ ਮਿੰਤੀ ਵਾਲਾ।
ਅੱਛਾ। ਠੀਕ ਆ।
ਦੇਣ ਅਜੇ ਤੇ 15 ਪਏ ਆ, ਪੂਰੇ ਲੈ ਜਾਣੇ, ਅਜੇ ਪੂੜਾ ਨਹੀਂ ਨਿਆ ਕਿਸੇ ਬੰਨੇ।
15 ਦਿਨਾਂ 'ਚ ਲੈ ਜਾਊਗੀ। ਅੱਛਾ।
ਤਰੀਕ ਦੇ ਵਿੱਚ ਰਹਿੰਦੇ 12 ਦਿਨ, ਉੱਤੇ 3-4 ਦਿਨ ਖੜੂਗੀ।
ਅੱਛਾ।
ਉਹਨੇ ਆ ਵੀ 17 ਲੀਟਰ ਪਹਿਲਣ ਕੋ ਅਸੀਂ ਚੋਇਆ ਵਾ, ਐਰ ਕੀ 20 ਕੱਢੂਗੀ, ਐਰ ਕੀ ਸੇਵਾ ਅਸੀਂ ਪੂਰੀ ਕੀਤੀ ਇਹਦੀ।
ਅੱਛਾ। ਠੀਕ ਹੈ ਜੀ।
ਉਹਨਾਂ ਥੋੜੀ ਜਿਹੀ ਲੋੜ ਜੀ ਪੈ ਗਈ ਬੰਦਿਆਂ ਨੂੰ, ਉਹਨਾਂ ਤਾਂ ਕਰਕੇ ਵੇਚਤੀ।
ਖੋਲੋ ਫਿਰ, ਤੋਰ ਦਈਏ।
ਲਓ।
ਬਾਕੀ ਆ ਦੇਖ ਸਕਦੇ ਸਿੰਗਾਂ ਤੋਂ ਜਿਹੜੀ ਝੁੰਗੀ ਆ।
ਹਾਂਜੀ, ਝੁੰਗੀ।
ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ। ਬਾਕੀ ਅੱਜ ਮੌਸਮ ਜਿਹੜਾ ਸਾਫ਼ ਹੋ ਗਿਆ, ਧੁੱਪ ਲੱਗ ਗਈ ਹੈ ਜਿਹੜੀ। ਲੈ ਜਾਓ, ਸਿੱਧੀ ਲੈ ਜਾਓ ਵੀਰ ਜੀ, ਇੱਕ ਵਾਰੀ ਤੋਰ ਦੋ, ਥੋੜੀ ਲੰਮੀ ਤੋਰ ਦੋ।
ਠੰਡੀ ਬਹੁਤ ਜ਼ਿਆਦੀ ਆ,
ਲੈ ਆਓ।
ਸੀਲੀ ਪਾਨ ਬੜਾ ਫਿਰ ਭਾਜੀ ਵੀ ਉਹੋ ਜੀ ਨੀ ਗੀ, ਏਦਾਂ ਭਾ ਬੈਠੇ ਰਹੀ।
ਠੀਕ ਹੈ। ਠੀਕ ਹੈ।
ਹਾਂਜੀ, ਆਜੋ।
ਅੱਜ ਲੈ ਆਓ।
ਚਾਰੂ ਬੜੀ ਆ ਤਾਂ 5 ਤੋਂ ਮਿੰਟਾਂ ਚ ਰੱਜ ਗਈ ਹੈ।
ਬਾਕੀ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਰੋਜੀ ਆ ਜਿਹੜੀ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਜਦੋਂ ਮੈਂ ਉਹਨਾਂ ਕੋਲ ਲੈਣ ਲੱਗਾ, ਉਹਨਾਂ 65,000 ਹੀ ਮੰਗ ਲਿਆ।
ਅੱਛਾ।
ਤੇ ਫਿਰ 2 ਘੰਟੇ ਵੱਛੀ ਤੇ ਲਾਉਣੇ ਪਏ।
ਅੱਛਾ।
ਇੱਕ ਵਪਾਰੀ ਨਾਲ ਖਹਿਬਾਜੀ ਜੀ ਕਰਕੇ ਲੈਣਾ ਪਿਆ।
ਅੱਛਾ।
ਤੇ ਹੁਣ ਤੇ ਮੁੱਲ ਆਪਾਂ ਤੇ 55 ਕਰਦੇ ਆ।
ਅੱਛਾ, ਕਿੰਨੇ ਦੀ ਦੇਣ?
ਗਾੜੀ ਜੋ ਮਾਨਤਾਨ ਕਰਨਾ ਤੁਸੀਂ ਕਰ ਲਓ,
ਤੁਸੀਂ ਕਰਨਾ, ਕਿੰਨੇ ਦੀ ਦੇਣੀ ਜੇ ਅੱਜ ਹੀ ਦਈਏ?
ਤੁਸੀਂ ਕਰ ਦਿਓ ਜੋ ਕਰ ਦਿਓ।
ਖਤਮ ਕਰੀਏ ਕੰਮ, ਕਿੰਨੇ ਦੀ ਦੇਣੀ ਜੈਸ ਨੋ ਕਰੀਏ?
50 ਦੇ।
ਅੱਛਾ, 50 ਤੇ ਵਿੱਚੋਂ ਛੋਟ ਛਾਟ ਹੋ ਜਾਊਗੀ।
50 ਦੀ। 500 ਛੱਡ ਦਿਆਂਗੇ।
ਅੱਛਾ।
ਹਾਂਜੀ।
ਚਲੋ, ਤੇ ਹੁਣ ਜਿਹੜੀ ਇੱਕ ਆ ਦੂਸਰੇ ਨੰਬਰ ਤੇ।
ਇਹਦਾ ਉਹ ਬੱਚਾ ਜੇ 1.5 ਕੁ ਮਹੀਨੇ ਦਾ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ 8 ਕਿਲੋ ਮਿਣ ਕੇ ਮੇਰਾ ਵੀਰ ਜਿਹੜਾ ਮਰਜ਼ੀ ਖੜੇ।
8 ਕਿਲੋ ਦੁੱਧ ਹੈਗਾ ਵਾ।
ਮਿੰਤੀ ਦਾ 4 ਡੰਗ ਚ ਹੋਵੇ, 5 ਡੰਗ ਚ ਹੋਵੇ, ਸਾਡੇ ਘਰ ਚੋ ਕੇ ਬਾਲਟੀ ਇੱਥੋਂ ਤਸੱਲੀ ਕਰਕੇ ਖੜੇ।
ਤੁਹਾਡੇ ਘਰੋਂ ਤਸੱਲੀ ਕਰਕੇ ਲੈ ਜੇ।
ਕੋਈ ਮੌਸਮ ਦਾ ਹਿਸਾਬ ਹੈ, ਗਾੜੀ ਪਤਾ ਨਹੀਂ ਹੁੰਦਾ, ਮੈਂ ਕੋਈ ਢਿੱਲ ਮੱਠ ਹੋ ਜੇ ਤੇ ਅਸੀਂ ਗਰੰਟੀ ਉਹ ਇੱਥੋਂ ਗੇਟ ਤੱਕ ਦਿੰਨੇ।
ਅੱਛਾ, ਗੇਟ ਤੋਂ ਬਾਅਦ ਕੋਈ ਗਰੰਟੀ ਨਹੀਂ।
ਇੱਥੋਂ ਭਾਵੇਂ 4 ਡੰਗ ਚੋਈ ਜਾਵੇ, ਕੋਈ ਗਰੰਟੀ ਨਹੀਂ।
ਅੱਛਾ।
ਇੱਥੇ ਭਾਵੇਂ 4 ਡੰਗ ਚ ਹੋਵੇ, ਚਾਹੇ ਸਾਡੇ ਦੁੱਧ ਘੱਟ ਹੋਵੇ ਤੇ ਇੱਥੇ ਰਹਿਣ। ਆਪਾਂ ਇੱਥੋਂ ਤਸੱਲੀ ਕਰਾ ਕੇ ਦਵਾਂਗੇ, 2 ਟਾਈਮ, 3 ਟਾਈਮ, 4 ਟਾਈਮ ਚ ਹੋਵੇ।
ਅੱਛਾ, ਇਹ ਤੋਰੋ ਹਾਂ ਫਿਰ ਇਹਨਾਂ ਵੀ। ਬਾਕੀ ਇਹ ਤੋਂ ਬਾਅਦ ਇੱਕ ਤਾਜੀ ਤਾਜੀ ਸੂਈ ਤੁਹਾਨੂੰ ਦਿਖਾਉਣੀ ਹੋਰ ਇੱਕ।
ਤੇ ਵੈਸੀ ਆਈ ਵੀ ਹੁਣੇ ਹੀ ਆ।
ਆਜੋ ਲੈ ਵੀਰ ਜੀ।
ਨਸਲ ਬੜੀ ਆ ਵੈਸੇ, ਡਰਦੀ ਥੋੜਾ ਜਿਹਾ ਤਾਂ ਨਸਲ ਬੜੀ ਆ। ਫਿਰ ਇਹ ਆ ਕੋਈ ਨਿਆਣਾ ਨਹੀਂ ਪਾਉਣਾ, ਏਦਾਂ ਬਾਲਟੀ ਰੱਖ ਦੇਣੀ ਮਈਆਂ ਵਾਂਗੂ ਤੇ ਤਸੱਲੀ ਕਰ ਲੈਣ।
ਅੱਛਾ, ਠੀਕ ਹੈ।
ਹਾਂਜੀ ਹਾਂਜੀ, ਹੈ ਛੋਟੇ ਛੋਟੇ।
ਸਿੰਗ ਜਿਹੜੇ ਇਹਦੇ ਵੀ ਹੈਗੇ ਆ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਤੇ ਦੇਣ ਵਾਲਾ ਮੁੱਲ ਕਰਨਾ ਆਪਾਂ ਹਾਂ ਨਾਲ ਹੈ 15,000 ਦੀ।
ਕਿੰਨਾ? ਅੱਛਾ, 15,000 ਦੀ ਕਰਨਾ ਵਿੱਚ ਮਾਨਤਾਨ ਹੋਰ?
15,000 ਦੀ, 1000 ਦਾ 500 ਛੋੜ, 13,500 ਦੀ, ਉਹ ਚੋਂ ਇੱਕ ਘੱਟ ਨਹੀਂ ਲੈਣਾ।
ਅੱਛਾ, ਠੀਕ ਹੈ ਜੀ। ਅੱਛਾ,
ਹਾਂਜੀ, ਇਹ ਗਰੰਟੀ ਵਾਲਾ ਵਾ, ਹਾਂ ਨਾ ਵਾਲਾ ਕਿਆ ਵਾ।
ਤੇ ਦੁੱਧ 8 ਕਿਲੋ ਹੈਗਾ ਪੱਕਾ?
ਮਿਣ ਕੇ ਦੇਣਾ, 2 ਟਾਈਮ 4 ਟਾਈਮ ਇੱਥੋਂ ਚੋ ਕੇ ਖੜੇ, ਤਸੱਲੀ ਕਰਾ ਕੇ ਦਵਾਂਗੇ।
ਅੱਛਾ
ਫਿਰ ਇਦਾਂ ਹੀ ਆ, ਇਹ ਨਹੀਂ ਆ ਵੀ ਲੱਤ ਛੱਡ ਮਾਰੇ ਤਾਂ ਵੀ ਇੱਥੇ ਰਹਿਣ ਦੇ।
ਅੱਛਾ, ਠੀਕ ਆ। ਅੱਛਾ, ਠੀਕ ਆ।
ਠੰਡੀ ਬਹੁਤ ਆ। ਹਾਂਜੀ, ਇਹ ਤਾਜੀ ਸੂਈ ਜੇ, ਇਹਨੂੰ ਅੱਜ ਪੰਜਵਾਂ ਦਿਨ ਆ।
ਤੇ ਹੁਣ ਇੱਕ ਆ ਇਹਨਾਂ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ? ਬੱਚਾ ਕਿਹੜਾ ਜਿਹਦਾ?
ਇਹਦਾ ਉਹ ਬੱਚਾ ਨਾੜੂ ਦੇ, ਉਹ ਛੋਟਾ ਨਿੱਕਾ ਬੱਚਾ,
ਆਹ ਬੱਚੇ ਬੱਚਾ ਕਿ ਵੱਛੀ ਜੀ?
ਬੱਚਾ ਭਾਜੀ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਜੀ ਮੌਕੇ ਤੇ?
ਇਹਦੇ ਕੋਲ ਵੇਖੋ ਜੀ, ਅਜੇ ਤੇ ਐਵੇਂ ਬੋਲੇ ਵਾਲਾ ਹੀ ਹਿਸਾਬ ਆ, ਕੱਲ ਦੀ ਹਟਿਆ ਬੋਲਾ।
ਅੱਛਾ
ਹੁਣ ਇਸ ਟਾਈਮ ਦਾ 8 ਕਿਲੋ ਹੋਊਗਾ ਮਿੰਤੀ ਵਾਲਾ।
ਅੱਛਾ,
ਉੱਦਾਂ 9 ਵੀ ਕਰ ਗਈ ਆ, ਭਲਦਾ ਕਰਕੇ ਨਾ ਮੈਂ ਦਿੱਤੀਆਂ ਕਾਲੀਆਂ ਮਿਰਚਾਂ, ਉਹਦੇ ਨਾਲ ਕਿਲੋ ਕਾ ਦਾ ਫਰਕ ਪਾ ਗਈ ਆ।
ਠੀਕ ਆ। ਅੱਛਾ,
ਤੇ ਹੁਣ ਇਹ ਆ ਵੀ ਲਾ ਗਈ ਆ ਭਲ ਸਾਰੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਇਹ ਚਵਾਊਗੀ 14 13 14 13 14, ਅਸੀਂ ਆਂਦਾ 18 19 ਨਹੀਂ ਕਹਿਣਾ, 13 14 ਚਵਾਈ ਜਾਊਗੀ ਸੇਵਾ ਦੇ ਹਿਸਾਬ ਨਾਲ।
ਅੱਛਾ ਅੱਛਾ, ਤੋਰ ਦੋ ਫਿਰ ਇਹਨਾਂ ਵੀ ਇੱਕ ਵਾਰੀ।
ਮੜੀ ਆਈ ਭੁੱਖ ਚੋਂ ਆ।
ਬਾਕੀ ਇਹ ਕਿ ਥੋੜੀ ਸਾਂਭੀ ਘੱਟ ਆ, ਸਰੀਰੋਂ ਥੋੜੀ ਕੁ ਲਿੱਸੀ ਆ ਜਿਹੜੀ।
ਇਹ ਤਾਂ ਕੋਈ ਵੀਰ ਭਰਾ ਸੇਵਾ ਕਰੂਗਾ ਤੇ 14 ਚੋਲੂਗਾ, 13 14 ਮਿੰਤੀ ਵਾਲਾ।
ਬਾਕੀ ਆਪਣੇ ਇੱਥੇ ਆ ਕੇ ਸਮਝਣਾ ਵੇਖੋ, ਆਪਣੀ ਚਵਾਈ ਕਰਕੇ ਪਾਸ ਕਰਕੇ ਵੇਖੋ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ, ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ ਹੁੰਦੀ। ਆਜੋ ਲੈ ਆ ਵੀਰ ਜੀ। ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ ਮੁੱਲ ਆਪਾਂ?
ਇਹਦਾ ਵੀ ਮੁੱਲ ਤੋਕੜਾਂ ਵਾਲਾ ਹੀ ਆ।
ਕਿੰਨਾ?
ਸਾਂਭ ਲੂਗਾ ਤੇ ਤਾਜੀ ਆ।
ਅੱਛਾ।
ਉਹਦਾ ਮੁੱਲ ਤੋਕੜਾਂ ਵਾਲਾ ਹੀ ਕੀਤਾ ਵਾ ਤੇ ਮੈਲਾ ਡਈ ਜੇ ਦਿੱਤੀ ਜ਼ੋਰ ਮਾਰਨਾ।
ਅੱਛਾ।
ਮੁੱਲ ਕਰਾਉਣ ਨੂੰ ਭਾਵੇਂ 25 ਕਰਾ ਲੈਣਾ, ਭਾਵੇਂ 26 ਕਰਾ ਲੈਣਾ।
ਅੱਛਾ।
17,000 ਦੀ ਦੇ ਦਿਆਂਗੇ।
17,000 ਦੀ।
200 ਹੀ ਛੋੜ 17,000 ਚੋਂ।
ਅੱਛਾ।
16,000 ਦੀ।
ਅੱਛਾ।
ਚਲੋ ਚੋਂ 200 ਛੋੜ ਹੀ ਆ ਬਸ।
16,000 ਦੀ।
ਹਾਂ ਨਾ, 16,000।
ਹਾਂਜੀ, ਦੇਣ ਵਾਲਾ ਕੰਮ ਕੀਤਾ ਵਾ।
ਠੀਕ ਹੈ ਜੀ। ਤੇ
ਚਲੋ ਇਹ ਆ ਵੀ ਸਾਂਭ ਲੂ ਤੇ ਵੀਰ
ਨਾੜੂ ਦੇ ਬੱਚਾ ਜੇ,
ਅੱਛਾ,
13 14 ਕਿਲੋ ਚੋਊਗਾ,
ਨਾੜੂ ਨਾਲ ਵਛੇ ਦੇ।
ਆਹ ਬੱਚਾ ਜਿਹੜਾ ਨਾੜੂ ਜਿਹੜਾ ਕਹਿੰਦੇ ਕਿ ਨਾਲ ਹੀ ਆ।
ਨਾੜੂ ਤੇ ਬੱਚਾ ਜੇ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ, ਆਹ ਦੇਖ ਸਕਦੇ ਨਾੜੂ ਜਿਹੜਾ ਤੇਰਾ ਨਾਲ ਹੀ ਆ।
ਆ ਵੇਖੋ, ਆ ਨਾਲ ਹੀ ਨਾੜੂ ਦੇ।
ਆਹ ਦੇਖ ਸਕਦੇ ਜੀ। ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ ਹਨਾ।
ਤਸੱਲੀ ਕਰਕੇ ਖੜੇ, ਦੋਵੇਂ ਜਿਹੜੀਆਂ ਮੈਂ ਚੋ ਕੇ ਖੜੇ, ਗੱਬੜ ਜਿਹੜੀ ਆ ਪਾਸ ਕਰਕੇ ਖੜੇ।
ਅੱਛਾ, ਪਾਸ ਕਰਕੇ ਖੜੇ ਹਨਾ।
ਹਾਂ, ਜਿਹੜੀ ਗੱਲ ਹੈ ਮਹਾਰਾਜ, ਠੀਕ, ਮਿਹਰਬਾਨੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ ਤਸੱਲੀ ਕਰਕੇ ਆਪਣਾ ਇੱਥੇ ਵੇਚ ਚਾਕ ਕੇ ਖੜੇ। ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾ ਲੇ, ਜਿਹੜਾ ਕੋਈ ਵੀਡੀਓ ਕਾਲ ਤੇ ਵੀ ਨਹੀਂ ਚਵਾ ਸਕਦਾ ਉਹ ਭਾਵੇਂ ਫਿਰ ਇੰਨੀ ਦੂਰੋਂ ਨਾ ਹੀ ਲਵੇ, ਉਹ ਫਿਰ ਲਾਗੋਂ ਹੀ ਲੈ ਲੇ ਕਿਤੇ।